ਜਿਹੜੇ ਜੀ ਹੁਣ ਦੇ ਰਾਂਝੇ ਬਣੇ ਹੋਏ ਨੇ, ਆਹ ਕਲਯੁੱਗ ਵਾਲੇ ਰਾਂਝੇ, ਹੀਰ ਤੇ ਰਾਂਝੇ ਬਣੇ ਹੋਏ, ਮਿਰਜ਼ੇ ਸਾਹਿਬਾਂ ਬਣੇ ਹੋਏ ਨੇ, ਇਹ ਪਹਿਲਾਂ ਪਹਿਲਾਂ ਤਾਂ ਇਹਨਾਂ ਨੂੰ ਬੜਾ ਚਾਅ ਹੁੰਦਾ, ਬੜਾ ਭੱਜਦੇ ਨੱਠਦੇ ਨੇਗੇ, ਘਰਦਿਆਂ ਤੋਂ ਚੋਰੀ, ਮਾਂ ਪਿਓ ਤੋਂ ਚੋਰੀ, ਵੀ ਪਤਾ ਨਹੀਂ ਅਸੀਂ ਕਿਹੜੀ, ਜਿਵੇਂ ਕਹਿੰਦੇ ਹੁੰਦੇ ਆ, ਇੱਕ ਜਿਵੇਂ ਵੱਡੀ ਕਿਸੇ ਗੱਡੀ 'ਚ ਹਿੱਸਾ ਪਾ ਲੈਣਾ ਟਾਟਾ ਵਾਲਿਆਂ ਨੇ, ਸਾਡੀ ਪਿੱਠ ਲੱਗ ਜਾਣੀ ਆ। ਜਦੋਂ ਚਲੇ ਜਾਂਦੇ ਆ ਘਰੋਂ, ਜਦ ਲੰਘਦੇ ਆ ਫਿਰ 2-4 ਮਹੀਨੇ, ਫਿਰ ਉਹ ਕਰਕੇ ਬੇਹਾ ਜਿਹਾ ਮੂੰਹ, ਫਿਰ ਦੇਖਦੇ ਆ ਵੀ ਹੁਣ ਅਸੀਂ ਕਿੱਧਰ ਨੂੰ ਜਾਈਏ। ਜਿਵੇਂ ਕਮਾਦ ਨਹੀਂ ਜਦੋਂ ਵੱਢਿਆ ਜਾਂਦਾ, ਗਿੱਦੜ ਝਾਕਦਾ ਹੁੰਦਾ ਵੀ ਹੁਣ ਕਿੱਧਰ ਨੂੰ ਜਾਈਏ ਅਸੀਂ, ਫਿਰ ਉੱਕਣ ਝਾਕਦੇ ਨੇ। ਫਿਰ ਆਉਂਦੇ ਆ ਮੁੜ ਕੇ ਘਰ ਨੂੰ ਉੱਥੇ ਹੀ, ਅੱਗੇ ਵਾਲੀ ਪਹਿਲਾਂ ਵਾਲੀ ਜਗ੍ਹਾ। ਇਹ ਨਹੀਂ ਦੇਖਦੇ ਹੈਗੇ ਵੀ ਨਾਲੇ ਤਾਂ ਅਸੀਂ ਮਾਂ ਪਿਓ ਦੀ ਹਦਕ ਕਰਾਉਂਦੇ ਹਾਂ, ਨਾਲੇ ਅਸੀਂ ਆਪ ਛਿੱਤਰ ਖਾਣ ਨੂੰ ਥਾਂ ਕਰਦੇ ਹਾਂ। ਇਹ ਜਿਵੇਂ ਪਹਿਲਾਂ ਵਾਲੇ ਹੀਰ ਰਾਂਝੇ ਸੀ ਨਾ, ਉੱਕਣ ਇਹ ਬਣਦੇ ਨੇ। ਇਹਨੂੰ ਇਹ ਨਹੀਂ ਪਤਾ ਵੀ ਪਹਿਲਾਂ ਵਾਲੇ ਹੀਰ ਰਾਂਝਿਆਂ ਨੇ ਤਾਂ ਬਹੁਤ ਹਾਜ਼ਮੇ ਦੇ ਨਾਲ, ਧੀਰਜ ਨਾਲ ਕੱਟ ਲਿਆ, ਹੁਣ ਤਾਂ ਤੁਸੀਂ ਰੋਜ਼ ਨਵੀਆਂ ਚੀਜ਼ਾਂ ਭਾਲਦੇ ਹੋ, ਤੁਹਾਡਾ ਕਿੱਥੇ ਟਾਈਮ ਪਾਸ ਹੋ ਜੂ। ਇਸ ਕਰਕੇ ਸਿਆਣੇ ਬਣ ਕੇ ਰਿਹਾ ਕਰੋ। ਜਿਹੜਾ ਪਹਿਲਾਂ ਕੰਮ ਕਰਨਾ ਉਹ ਮਗਰੋਂ ਕਰਿਆ ਕਰੋ, ਜਿਹੜਾ ਮਗਰੋਂ ਕਰਨਾ ਉਹ ਪਹਿਲਾਂ ਕਰਿਆ ਕਰੋ। ਪਹਿਲਾਂ ਜ਼ਿੰਦਗੀ ਬਣਾਓ, ਪੈਰਾਂ ਸਿਰ ਹੋਵੋ, ਫਿਰ ਇਹੋ ਜਿਹਾ ਕੰਮ ਕਰੀਦਾ ਹੁੰਦਾ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਸ਼ੇਅਰ, ਕਬੀਲਦਾਰ ਬੰਦੇ ਸਭ ਲਾਇਕ ਕਰਿਆ ਕਰੋ ਜੀ।